ਇਹ ਜਿਹੜੇ ਫੁੱਲ ਹੈਗੇ ਇਹ ਕਰੀਬਨ 3000 ਫੁੱਲ ਅਸੀਂ ਦਰਬਾਰ ਸਾਹਿਬ ਲਿਆਇਆ ਤੇ ਇਹ ਜਿਹੜੀ ਤਿਆਰੀ ਹੈਗੀ ਹਫਤੇ ਤੋਂ ਤਿਆਰੀ ਸ਼ੁਰੂ ਹੋ ਰਹੀ ਹੈ ਤੇ ਸੋ ਕਾਰੀਗਰ ਜਿਹੜਾ ਸੋ ਕਾਰੀਗਰ ਆਇਆ ਹੈ ਕਲਕੱਤੇ ਤੋਂ ਤੇ ਸੋ ਸਵਾ ਸੂ ਬੰਦਾ ਸਾਡੇ ਨਾਲ ਜਿਹੜਾ ਸਾਡੇ ਪਰਿਵਾਰ ਦਾ ਬੌਮੇ ਤੋਂ ਆਇਆ ਤੇ ਬਾਕੀ ਅੰਮ੍ਰਿਤਸਰ ਦੇ ਜਿੰਨੀ ਸੰਗਤ ਹੈਗੀ ਸਾਨੂੰ ਪੂਰਾ ਸਪੋਰਟ ਸਾਨੂੰ ਸਾਡੇ ਨਾਲ ਖੜੋਗੇ ਸੇਵਾ ਕਰਾਂਦੇ ਨੇ ਜੀ ਅਸੀਂ ਸਭ ਤੋਂ ਪਹਿਲਾਂ ਨਾ ਇੱਕੋ ਚੀਜ਼ ਦਾ ਧਿਆਨ ਦੇਈਦਾ ਜਿਹੜੇ ਫੁੱਲ ਹੈਗੇ ਜਿਨ੍ਹਾਂ ਦੀ ਸ਼ੈਲਫ ਲਾਈਫ ਹੈਗੀ ਹੈ ਜਿਹੜੇ ਫੁੱਲ ਰੁਕਣਗੇ ਜੋ ਘੱਟੋ ਘੱਟ 4-5 ਦਿਨ ਠਹਿਰ ਜਾਣ ਉਹ ਫੁੱਲ ਅਸੀਂ ਇੱਥੇ ਮੰਗਾ ਕੇ ਲੈ ਕੇ ਆਈਦਾ ਤੇ ਫੁੱਲ ਜਿਵੇਂ ਕਿ ਐਂਥੋਨੀਆ ਮੰਗੇ ਹੈ ਤੇ ਡੇਜੀ ਹੈਗੀ ਹੈ ਔਰਕਿਡ ਹੈਗੇ ਇਹ ਜਿਹੜੇ ਵਿਦੇਸ਼ ਵਿਦੇਸ਼ੀ ਫੁੱਲ ਹੈਗੇ ਇਹ ਇੰਡੀਆ ਵਿੱਚ ਨਹੀਂ ਇਹਨਾਂ ਦੀ ਕਲਟੀਵੇਸ਼ਨ ਹੁੰਦੀ ਜਿਹੜਾ ਗੁਲਾਬ ਹੈਗਾ ਸਿੰਗਾਪੂਰ ਵਾਲਾ ਐਂਥੋਨੀਅਮ ਹੈਗਾ థਾਈਲੈਂਡ ਦਾ ਆਸਟ੍ਰੇਲੀਆ ਆਪਣਾ ਮਲੇਸ਼ੀਆ ਦਾ ਔਰਕਿਡ ਹੈਗਾ ਇਹ ਆਪਾਂ ਮੰਗਾ ਕੇ ਇੱਥੇ ਦਰਬਾਰ ਸਾਹਿਬ ਲਈ ਆਈਦਾ ਜੀ ਤੁਹਾਨੂੰ 18 ਸਾਲ ਹੋ ਗਏ ਸਾਡੇ ਜਿਹੜੇ ਕਾਰ ਦੇ ਵੱਡੇ ਹੈਗੇ ਸਰਦਾਰ ਇਕਬਾਲ ਸਿੰਘ ਸਭ ਲੋਕ ਸਾਡੇ ਤਾਇਆ ਜੀ ਨੇ ਤੇ ਉਹਨਾਂ ਨਾਲ ਅਸੀਂ ਸਾਰੇ ਹੀ ਕਾਰ ਦੇ ਇੱਥੇ ਆ ਕੇ ਸੇਵਾ ਕਰਨੇ ਆ ਤੇ ਸਾਨੂੰ ਬਹੁਤ ਹੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈਗੀ ਹੈ ਤੇ ਅੱਗੇ ਵੀ ਆਪਾਂ ਸੰਗਤੀ ਰੂਪੀ ਜਰਦਾਸ ਬੇਨਤੀ ਕਰੀਏ ਕਿ ਗੁਰੂ ਸਾਹਿਬ ਸਾਡੀ ਚੋਲੀ 'ਚੇ ਸੇਵਾ ਪਾਈ ਜਾਏ ਤੇ ਗੁਰੂ ਸਾਹਿਬੇ ਆਪਣੀ ਸੇਵਾ ਆਪ ਕਰਾਈ ਜਾਏ ਜੀ